ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ ਤੇਈ ਸਾਲਾ ਲੜਕੀ ਨੂੰ ਅਗਵਾ ਕਰਕੇ ਗੈਂਗ ਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਿਤ ਪਰਿਵਾਰ ਦੇ ਮੁਤਾਬਕ ਤੇਈ ਸਾਲਾ ਉਹਨਾਂ ਦੀ ਬੇਟੀ ਜਦ ਰਾਤ ਨੂੰ ਬਾਥਰੂਮ ਕਰਨ ਉੱਠੀ ਤਾਂ ਪਿੰਡ ਦੇ ਹੀ ਦੋ ਨੌਜਵਾਨਾਂ ਵੱਲੋਂ ਘਰ ਦੀਆਂ ਕੰਧਾਂ ਟੱਪ ਕੇ ਦਾਖਲ ਹੋਏ ਅਤੇ ਪਿਸਤੌਲ ਦੇ ਦਮ ਤੇ ਲੜਕੀ ਨੂੰ ਅਗਵਾ ਕਰਕੇ ਲੈ ਗਏ ਅਤੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਵਾਰੋ-ਵਾਰੀ ਉਸ ਨਾਲ ਗੈਂਗ ਰੇਪ ਕੀਤਾ ਗਿਆ। ਗੈਂਗ ਰੇਪ ਕਰਨ ਤੋਂ ਬਾਅਦ ਆਰੋਪੀਆਂ ਨੇ ਪੀੜਿਤ ਲੜਕੀ ਨੂੰ ਪਿੰਡ ਦੇ ਬਾਹਰ ਸੁੱਟ ਦਿੱਤਾ ਅਤੇ ਫਰਾਰ ਹੋ ਗਏ। ਇਸੇ ਤਰ੍ਹਾਂ ਪੀੜਿਤ ਲੜਕੀ ਆਪਣੇ ਪਰਿਵਾਰ ਪਾਸ ਪਹੁੰਚੀ ਅਤੇ ਪਰਿਵਾਰ ਵੱਲੋਂ ਲੜਕੀ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਪੁਲਿਸ ਵੱਲੋਂ ਪੀੜਿਤ ਲੜਕੀ ਦੇ ਬਿਆਨਾਂ ਤੇ ਦੋ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ, ਜੋ ਕਿ ਉਸ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਹੀ ਰਹਿਣ ਵਾਲੇ ਨੇ। ਆਰੋਪੀਆਂ ਖਿਲਾਫ ਕਿਡਨੈਪਿੰਗ ਅਤੇ ਗੈਂਗ ਰੇਪ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਆਰੋਪੀ ਫਰਾਰ ਹਨ। ਪੁਲਿਸ ਵੱਲੋਂ ਜਲਦ ਹੀ ਆਰੋਪੀਆਂ ਨੂੰ ਫੜੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਮਾਮਲੇ ਦੀ ਡੂੰਘਾਈ ਤੱਕ ਜਾਂਚ ਕਰਨ ਦੀ ਗੱਲ ਕਹੀ ਹੈ। ਬਿਊਰੋ, sab da sanjha TV.
Mamdot ਦੇ ਵਿੱਚ ਮਾਮਲਾ ਦਰਜ ਹੋਇਆ ਹੈ, ਕੀ ਮਾਮਲਾ?
ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ ਤੇਈ ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ ਵੀਹ ਤਰੀਕ ਨੂੰ, ਵੀਹ ਦਸੰਬਰ ਰਾਤ ਤਕਰੀਬਨ ਡੇਢ ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਪਚਾਸੀ ਅਧੀਨ ਧਾਰਾ ਸੱਤਰ ਇੱਕ ਬੀਐਨਐਸ, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ। ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਇਹ ਫੜਨੇ ਨੇ ਦੋਸ਼ੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਗਏ।
ਇਹ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੀ ਸਿਸਟਰ ਹੈ ਛੋਟੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਹੋਵੇਗੀ ਤੇਈ ਸਾਲ।
ਤੇ ਹਾਂ ਹਾਂ ਕੀ ਗੱਲਬਾਤ ਹੋਈ ਹੈ?
ਇਹ ਕੁੜੀ ਮਤਲਬ ਸਾਡੀ ਬਾਥਰੂਮ ਕਰਨ ਉੱਠੀ, ਸਾਰਾ ਪਰਿਵਾਰ ਸਾਡਾ ਸੁੱਤਾ ਪਿਆ ਸੀਗਾ।
ਹਾਂ ਹਾਂ
ਤੇ ਬਾਥਰੂਮ ਕਰਕੇ ਬਾਹਰ ਨਿਕਲੀ ਤੇ ਦੋ ਪਿੰਡ ਦੇ ਮੁੰਡੇ ਸੀਗੇ, ਉਹ ਉਹਨੂੰ ਜ਼ਬਰਦਸਤੀ ਮੂੰਹ ਬੰਨ ਕੇ ਗੱਡੀ 'ਚ ਸਿੱਟ ਲਿਆ ਤੇ ਮਤਲਬ ਸੁਨਸਾਨ ਜਗ੍ਹਾ ਤੇ ਲੈ ਗਏ ਹਵੇਲੀ 'ਚ ਕੋਈ, ਤੇ ਉੱਥੇ ਉਹਦੇ ਨਾਲ ਜ਼ਬਰਦਸਤੀ ਕੀਤੀ ਬੰਦੂਕ ਦੀ ਨੋਕ ਤੇ, ਤੇ ਇਹਨੂੰ ਧਮਕੀਆਂ ਵੀ ਦਿੱਤੀ।
ਹੂੰ ਹੂੰ।
ਹਾਂਜੀ ਹਾਂਜੀ ਪਿਸਤੌਲ ਵੀ ਸੀਗਾ ਉਹਨਾਂ ਕੋਲ।
ਜ਼ਬਰਦਸਤੀ ਕੀਤੀ?
ਜ਼ਬਰਦਸਤੀ ਕੀਤੀ, ਕਹਿੰਦੇ ਜੇ ਨਾ ਤੂੰ ਕੁਝ ਵੀ ਏਦਾਂ ਦਾ ਰੌਲਾ ਪਾਇਆ ਸਾ ਤੇ ਅਸੀਂ ਮਾਰ ਦਾਂਗੇ ਜਾਨੋਂ।
ਹੁਣ ਭੈਣ ਦੇ ਇਨਸਾਫ ਲਈ ਕੀ ਮੰਗ ਕਰਦੇ?
ਸਖਤ ਕਾਰਵਾਈ ਅਹ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਦਰਿੰਦਿਆਂ ਨੂੰ।
ਅਜੇ ਵੀ ਅਜੇ ਵੀ ਧਮਕੀਆਂ ਦਿੰਦੇ ਹੋ?
ਹਾਂਜੀ।
ਠੀਕ ਹੈ। ਹੁਣ ਸੁਰੱਖਿਆ ਦੇ ਕੀ, ਤੁਸੀਂ ਘਰ 'ਚ ਨਹੀਂ ਲੇਡੀ ਸੁਰੱਖਿਆ ਤੇ ਬਾਹਰ ਕਿਵੇਂ ਸੁਰੱਖਿਆ? ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਕਿਉਂਕਿ ਅੱਗੇ ਇਹੋ ਜਿਹਾ ਮਤਲਬ ਹਰਕਤ ਨਾ ਹੋਵੇ, ਕੁੜੀ ਸੁਰੱਖਿਅਤ ਰਹੇ।
ਹਰਕਤ ਨਾਲ ਠੀਕ। ਕਿੱਥੋਂ ਰਹਿਣ ਵਾਲੇ ਤੁਸੀਂ?
ਯਾਰਾ ਸਿੰਘ ਵਾਲਾ।
ਹੈ?
ਯਾਰਾ ਸਿੰਘ ਵਾਲਾ।
ਹਾਂ, ਕੀ ਗੱਲਬਾਤ ਹੋਈ?
ਬਾਹਰ ਬਾਥਰੂਮ ਕਰਨ ਨਿਕਲਣ ਲੱਗੀ ਸੀ ਮੈਂ, ਬਾਥਰੂਮ ਕਰਕੇ ਬਾਹਰ ਨਿਕਲਦੀ ਪਈ ਸੀ ਬਾਥਰੂਮ ਚੋਂ, ਉਹਨਾਂ ਮੇਰਾ ਮੂੰਹ ਫੜ ਲਿਆ, ਮੂੰਹ ਫੜ ਕੇ ਧਮਕੀਆਂ ਦਿੱਤੀਆਂ।
ਹਾਂ। ਕੌਣ ਬੰਦੇ ਸੀਗੇ?
ਸੁਖਚੈਨ ਤੇ ਗੁ- ਗੁਰਚਰਨ।
ਕਿੱਥੋਂ ਦੇ?
ਸਾਡੇ ਪਿੰਡ ਦੇ ਹੀ ਸੀ, ਪਿੰਡ 'ਚ ਰਹਿਣ ਵਾਲੇ।
ਪਿੰਡ ਦੇ ਦੋ ਬੰਦੇ ਸੀਗੇ?
ਹਾਂਜੀ, ਦੋ ਸੀ।
ਮੂੰਹ ਬੰਨ ਕੇ ਬਾਹਰ?
ਹਾਂ, ਮੂੰਹ ਬੰਨ ਕੇ ਬਾਹਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਧਮਕੀਆਂ ਦੇ ਕੇ।
ਹੈਂ।
ਫਿਰ ਉਸ ਤੋਂ ਬਾਅਦ ਉੱਥੇ ਲੈ ਗਏ, ਸਾਡੇ ਪਿੰਡ 'ਚ ਕੋਈ ਹਵੇਲੀ ਹੈਗੀ ਸੀ, ਉੱਥੇ ਰਹਿਣ ਵਾਲਾ ਕੋਈ ਵੀ ਨਹੀਂ ਹੈਗਾ ਸੀ, ਹਵੇਲੀ ਵਿਹਲੀ ਸੀ।
ਖਾਲੀ ਜਗ੍ਹਾ ਹੈ?
ਖਾਲੀ ਜਗ੍ਹਾ ਸੀ, ਖਾਲੀ ਘਰ ਸੀ, ਉੱਥੇ ਲੈ ਗਏ।
ਹਾਂਜੀ।
ਉਹਨਾਂ ਦੀ ਮਨ ਮਰਜ਼ੀ ਕੀਤੀ, ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰਾਂਗੀ ਤੇ ਓਦਾਂ ਹੋਏਗਾ, ਨਹੀਂ ਤਾਂ ਅਸੀਂ ਤੈਨੂੰ ਮਾਰ ਦੇ, ਧਮਕੀਆਂ ਦਿੰਦੇ ਸੀ ਮਾਰ ਦੇਵਾਂਗੇ ਤੈਨੂੰ।
ਧਮਕੀਆਂ ਦਿੰਦੇ ਰਹੇ?
ਉਹਨਾਂ
ਜ਼ਬਰ
ਉਹਨਾਂ ਪਿਸਤੌਲ ਵੀ ਦਿਖਾਇਆ ਸੀ ਤੇ ਉਹਨਾਂ ਦੀ ਮਰਜ਼ੀ ਨਾਲ ਕੱਪੜੇ ਉਤਾਰ ਕੇ ਪਹਿਲਾਂ ਸੁਖਚੈਨ ਨੇ ਕੀਤਾ, ਫਿਰ ਬਾਅਦ ਤੇ ਨੇ।
ਹੂੰ। ਪਿਸਤੌਲ ਕਿੰਦੇ ਕੋਲ ਸੀਗਾ?
ਸੁਖਚੈਨ ਕੋਲ।
ਪਿਸਤੌਲ ਸੀਗੇ ਤੇ ਪਿਸਤੌਲ ਦੇ ਨੋਕ ਤੇ ਹੋਇਆ ਸਾਰਾ ਕੁਛ?
ਹਾਂ ਜਨ ਹਾਂਜੀ।
ਹੂੰ ਹੂੰ।
ਤੇ ਗੁਰਚਰਨ ਕੋਲ, ਗੁਰਚਰਨ ਨੇ ਬਾਤ ਕੀਤਾ।
ਅੱਛਾ, ਹੁਣ ਉਸ ਤੋਂ ਬਾਅਦ ਭੱਜ ਗਏ ਕਿਸ ਤਰ੍ਹਾਂ?
ਉਸ ਤੋਂ ਬਾਅਦ ਮੈਂ ਮਸਾਂ ਜਾਨ ਬਚਾ ਤੇ ਉੱਥੋਂ ਭੱਜੀ ਸੀ,
ਹੈਂ।
ਮਿੰਨਤ ਤਰਲਾ ਕਰਕੇ। ਤੇ ਉਸ ਤੋਂ ਬਾਅਦ-
ਹੁਣ ਪੁਲਿਸ ਵੱਲੋਂ ਕਾਰਵਾਈ ਉਹਨਾਂ ਤੇ ਕੀਤੀ ਗਈ?
ਹਾਂਜੀ, ਕੀਤੀ ਗਈ ਹੈ, ਬਾਕੀ ਉਹ ਫੜਿਆ ਨਹੀਂ ਨਾ, ਉਹ ਫੜੇ ਜਾਣ।
ਹਾਂ। ਜਿਨ੍ਹਾਂ ਨੇ ਹਰਕਤ ਕੀਤੀ ਹੈ
ਹਾਂਜੀ।
ਫੜੇ ਜਾਣੇ ਚਾਹੀਦੇ ਨੇ।
ਫੜੇ ਜਾਣੇ ਚਾਹੀਦੇ ਨੇ।
ਦੋਨੋਂ ਵਿਆਹੇ ਜੇ ਕੁਆਰੇ ਨੇ ਦੋਵੇਂ?
ਕੁਆਰੇ ਹੀ ਨੇ ਦੋਨੇ।
ਦੋਵੇਂ ਕੁਆਰੇ ਨੇ?
ਹਾਂਜੀ, ਦੋਨੇ ਕੁਆਰੇ ਨੇ।
ਕੀ ਲੱਗਦੇ ਸੀ ਇੱਕ ਦੂਜੇ ਦੇ?
ਚਾਚੇ ਤਾਇਆਂ ਦੇ ਭਰਾ।
ਭਰਾ ਸੀਗੇ, ਦੋਨੇ ਭਰਾਵਾਂ ਨੇ ਕੀਤਾ ਇਹ ਅੰਜਾਮ।
ਤੇ ਹਾਂ ਹਾਂ ਦੋਨਾਂ ਨੇ ਕੀਤਾ। ਹਾਂਜੀ।